ਵਿਸਮਕ, ਇੱਕ ਡੰਡੀ ਪਾ ਕੇ ਉਹਦੇ ਨੀਚੇ ਬਿੰਦੀ ਪਾ ਦਿੰਦੇ ਹਾਂ, ਇਹ ਹੋ ਗਿਆ ਵਿਸਮਕ ਚਿੰਨ੍ਹ। ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਜਿਵੇਂ ਹਾਏ, ਆਹਾ, ਓਹੋ, ਵਾਹ। ਤਾਂ ਜਦੋਂ ਆਪਾਂ ਹਾਏ ਲਿਖਦੇ ਹਾਂ, ਉਹਦੇ ਵਿੱਚ ਪਿੱਛੇ ਆਪਾਂ ਵਿਸਮਕ ਚਿੰਨ੍ਹ ਪਾਉਣਾ, ਠੀਕ ਹੈ? ਆਹਾ ਦੇ ਪਿੱਛੇ ਓਹੋ, ਵਾਹ। ਇਹ ਨੌ ਕਿਸਮਾਂ ਦੇ ਆ ਵਿਸਮਕ। ਨੰਬਰ ਇੱਕ ਦੇ ਵਿੱਚ ਆਪਾਂ ਸ਼ਬਦ ਵਰਤਦੇ ਹਾਂ ਅਸ਼ਕੇ, ਆਹਾ, ਸ਼ਾਬਾਸ਼, ਸ਼ਾਵਾ, ਖੂਬ, ਬੱਲੇ ਬੱਲੇ, ਵਾਹ ਵਾਹ, ਸਦਕੇ। ਇਹ ਸਾਰੇ ਜਿਹੜੇ ਸ਼ਬਦ ਨੇ, ਇਹ ਪ੍ਰਸ਼ੰਸਾਵਾਚਕ ਵਿਸਮਕ ਨੇ। ਤਾਂ ਫਿਰ ਇਹਦੀ ਪਰਿਭਾਸ਼ਾ ਕੀ ਹੋਈ? ਪਰਿਭਾਸ਼ਾ ਕੀ ਕਵਾਂਗੇ? ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਕਹਿੰਦੇ ਆ ਪ੍ਰਸ਼ੰਸਾਵਾਚਕ ਵਿਸਮਕ। ਨੰਬਰ ਦੋ ਤੇ ਹੋ ਗਿਆ ਉਫ, ਹਾਏ, ਓਹੋ, ਹਾਏ ਰੱਬਾ, ਅਫਸੋਸ। ਜਦੋਂ ਆਪਾਂ ਇੱਦਾਂ ਦੇ ਸ਼ਬਦ ਵਰਤਦੇ ਹਾਂ ਤੇ ਇਹਦਾ ਮਤਲਬ ਕਿ ਇਹ ਸ਼ਬਦ ਹੁੰਦੇ ਨੇ ਸ਼ੋਕਵਾਚਕ ਵਿਸਮਕ। ਵਰਤਦੇ ਹੈਗੇ ਹਾਂ ਅਸੀਂ ਆਮ ਰੂਟੀਨ 'ਚ, ਪਰ ਹੁਣ ਅਸੀਂ ਉਹਨਾਂ ਨੂੰ ਕਿਸਮਾਂ ਦੇ ਮੁਤਾਬਕ ਯਾਦ ਕਰਨਾ ਵਾ। ਇੱਦਾਂ ਦੇ ਸ਼ਬਦ ਹੁੰਦੇ ਨੇ ਸ਼ੋਕਵਾਚਕ ਵਿਸਮਕ, ਜਿਹੜੇ ਸ਼ਬਦ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ, ਉਹ ਹੋ ਗਏ ਸਾਡੇ ਕੋਲੇ ਸ਼ੋਕਵਾਚਕ ਵਿਸਮਕ। ਨੰਬਰ ਤਿੰਨ ਤੇ ਓਹ, ਆਹਾ, ਹੈਂ, ਵਾਹ, ਵਾਹ ਵਾਹ, ਬਈ ਵਾਹ। ਇਹ ਤੋਂ ਸਾਨੂੰ ਹੈਰਾਨੀ ਪ੍ਰਗਟ ਹੁੰਦੀ ਹੈ, ਤਾਂ ਇਹ ਕਿਹੜੇ ਹੋ ਗਏ? ਹੈਰਾਨੀਵਾਚਕ ਵਿਸਮਕ। ਨੰਬਰ ਚਾਰ, ਵੇਖੀਂ, ਬਚੀਂ, ਖਬਰਦਾਰ, ਹੁਸ਼ਿਆਰ, ਜਾਗਦੇ ਰਹੋ, ਬਚ ਕੇ, ਸੁਣੋ ਜੀ, ਠਹਿਰ ਜਰਾ। ਇਹ ਸਾਰੇ ਕੀ ਨੇ? ਸੂਚਨਾਵਾਚਕ, ਜਿਹੜੇ ਸ਼ਬਦ ਸੂਚਨਾ ਦੇਣ ਜਾਂ ਸਾਨੂੰ ਸੁਚੇਤ ਕਰਨ। ਨੰਬਰ ਪੰਜ ਤੇ ਨੀ ਕੁੜੀਏ, ਓਏ ਕਾਕਾ, ਓਏ ਮੁੰਡਿਓ, ਨੀ ਵੇ, ਬੀਬਾ, ਅੜਿਆ, ਕੁੜੇ, ਓਏ। ਇਹ ਸਾਰੇ ਕੀ ਨੇ? ਸੰਬੋਧਨੀ ਵਿਸਮਕ, ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਵਰਤਦੇ ਹਾਂ ਆਪਾਂ, ਠੀਕ ਹੈ। ਅੱਗੇ ਆ ਜਾਂਦਾ ਛੇਵੇਂ ਨੰਬਰ ਤੇ ਧੰਨ ਭਾਗ, ਜੀ ਆਇਆਂ ਨੂੰ, ਆਓ ਜੀ, ਆਈਏ। ਇਹ ਸਾਰੇ ਕੀ ਨੇ? ਸਤਿਕਾਰਵਾਚਕ ਵਿਸਮਕ।
ਜਿਹੜੇ ਸ਼ਬਦ ਵਾਕਾਂ ਵਿੱਚ ਸਤਿਕਾਰ ਦੇ ਭਾਵ ਪ੍ਰਗਟ ਕਰਨ। ਨੰਬਰ ਸੱਤ, ਦੁਰ ਫਿਟੇ ਮੂੰਹ, ਤੇਰਾ ਬੇੜਾ ਬਹਿ ਜੇ, ਲੱਖ ਲਾਹਨਤ, ਤੇਰਾ ਕੱਖ ਨਾ ਰਹੇ। ਜਦੋਂ ਆਪਾਂ ਇਹੋ ਜਿਹੇ ਸ਼ਬਦ ਵਰਤਦੇ ਹਾਂ ਤਾਂ ਇਹਨਾਂ ਨੂੰ ਕਹਿੰਦੇ ਆ ਫਿਟਕਾਰਵਾਚਕ ਵਿਸਮਕ। ਜਿਹੜੇ ਸ਼ਬਦਾਂ ਤੋਂ ਵਾਕਾਂ ਵਿੱਚ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਹੋਣ। ਨੰਬਰ ਅੱਠ ਤੇ ਵਧੋ ਫੁੱਲੋ, ਮੁੱਢ ਸੁਹਾਗਣ ਹੋਵੋ, ਦੁੱਧੀ ਪੁੱਤੀ ਫਲੋਂ, ਜਿਉਂਦੇ ਰਹੋ, ਜਵਾਨੀਆਂ ਮਾਣੋ, ਜੁਗ ਜੁਗ ਜੀਵੋ, ਖੁਸ਼ ਰਹੋ। ਇਹ ਸਾਰੇ ਕੀ ਨੇ? ਅਸੀਸ ਵਾਚਕ ਵਿਸਮਕ। ਜਿਹੜੇ ਸ਼ਬਦ ਵਾਕਾਂ ਵਿੱਚ ਅਸੀਸ ਜਾਂ ਅਸ਼ੀਰਵਾਦ ਦੇ ਭਾਵ ਪ੍ਰਗਟ ਕਰਦੇ ਹਨ, ਉਹਨਾਂ ਨੂੰ ਕਹਿੰਦੇ ਹਾਂ ਅਸੀਂ ਅਸੀਸ ਅਸੀਸ ਵਾਚਕ ਵਿਸਮਕ। ਨੰਬਰ ਨੌ, ਜੇ ਕਿਤੇ, ਹਾਏ ਜੇ, ਹੇ ਰੱਬਾ, ਕਾਸ਼, ਜੇ ਕਦੇ, ਕਾਸ਼, ਹੈ ਨਾ, ਕਾਸ਼ ਜੇ ਮੈਂ ਪਹਿਲੇ ਨੰਬਰ ਦੇ ਵਿੱਚ ਪਾਸ ਹੋ ਜਾਵਾਂ, ਮੇਰੀ ਫਸਟ ਡਿਵੀਜ਼ਨ ਆ ਜਾਵੇ ਜਾਂ ਮੈਨੂੰ ਮੇਰਾ ਟੈਸਟ ਕਲੀਅਰ ਹੋ ਜਾਵੇ, ਹੇ ਵਾਹਿਗੁਰੂ ਮੇਰਾ ਤੂੰ ਆਹੀ ਰਾਖਾ ਵਾਂ, ਤੂੰ ਮੇਰਾ ਬਚਾ ਦੇ। ਕਹਿੰਦੇ ਨਾ ਆਪਾਂ ਆਪਣੇ ਮਨ ਦੇ ਵਿੱਚ ਇੱਛਾ ਹੁੰਦੀ ਆ ਕੋਈ, ਹੈ ਨਾ, ਤਾਂ ਉਹਨਾਂ ਨੂੰ ਆਪਾਂ ਕੀ ਕਹਾਂਗੇ? ਇੱਛਾਵਾਚਕ ਵਿਸਮਕ। ਜਿਹੜੇ ਸ਼ਬਦ ਮਨ ਦੀ ਇੱਛਾ ਦੇ ਭਾਵ ਪ੍ਰਗਟ ਕਰਦੇ ਆ, ਉਹ ਆ ਜਾਂਦੇ ਨੇ ਸਾਡੇ ਕੋਲੇ ਇੱਛਾਵਾਚਕ ਵਿਸਮਕ। ਯਾਨੀ ਹੁਣ ਵਿਸਮਕ ਸ਼ਬਦ ਆ ਗਿਆ ਤਾਂ ਇਹਦਾ ਮਤਲਬ ਕਿ ਆਪਾਂ ਵਿਸਮਕ ਚਿੰਨ੍ਹ ਨਾਲ ਪਾਉਣਾ ਵਾ, ਠੀਕ ਆ। ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ ਵੀ ਸ਼ਾਬਾਸ਼ ਦੱਸੋ ਕਿਹੜੀ ਕਿਸਮ ਦਾ ਵਿਸਮਕ ਆ, ਕਾਸ਼ ਕਿਹੜੀ ਕਿਸਮ ਦਾ, ਜਿਉਂਦੇ ਰਹੋ, ਆਓ ਜੀ, ਨੀ ਕੁੜੀਏ, ਹੈਂ, ਆਹਾ, ਹੇ ਰੱਬਾ, ਬੱਲੇ ਜਵਾਨਾ। ਜਾਣੀ ਆਪਾਂ ਜਦੋਂ ਇੱਦਾਂ ਦੇ ਤੁਹਾਨੂੰ ਪੇਪਰ ਦੇ ਵਿੱਚ ਪਾ ਦੇਣਗੇ ਵੀ ਉਹਨੂੰ ਖਾਲੀ ਥਾਂ ਨੂੰ ਪੂਰਾ ਕਰੋ, ਤਾਂ ਤੁਸੀਂ ਇਹਨਾਂ ਦੀਆਂ, ਤਾਂ ਹੀ ਤੁਹਾਨੂੰ ਇਹ ਇੱਥੇ ਬਲੈਕ ਬੋਰਡ ਦੇ ਉੱਤੇ ਉਦਾਹਰਨਾਂ ਸਮਝਾਈਆਂ ਗਈਆਂ ਨੇ ਵੀ ਇਹਨਾਂ ਦੇ ਆਹ ਜਿਹੜੇ ਸ਼ਬਦ ਨੇ ਇਹ ਪ੍ਰਸ਼ੰਸਾਵਾਚਕ ਚ ਆਉਂਦੇ ਆ, ਇਹ ਸ਼ੋਕਵਾਚਕ ਚ ਆਉਂਦੇ ਆ, ਇਹ ਹੈਰਾਨੀਵਾਚਕ ਚ ਜਾਂ ਸੂਚਨਾਵਾਚਕ ਚ ਜਾਂ ਸੰਬੋਧਨੀ ਜਾਂ ਸਤਿਕਾਰਵਾਚਕ, ਫਿਟਕਾਰਵਾਚਕ, ਅਸੀਸਵਾਚਕ, ਇੱਛਾਵਾਚਕ, ਠੀਕ ਹੈ ਨਾ। ਬਸ ਇੱਦਾਂ ਦੇ ਸਵਾਲ ਤੁਹਾਨੂੰ ਉਹਨਾਂ ਨੇ ਪੇਪਰ ਦੇ ਵਿੱਚ ਪੁੱਛਣੇ ਆ ਅਤੇ ਤੁਸੀਂ ਇਸ ਇਹਨੂੰ ਚਾਰਟ ਨੂੰ ਚੰਗੀ ਤਰ੍ਹਾਂ ਦੇ ਨਾਲ ਯਾਦ ਕਰ ਲਓ।